ਇੱਕ ਸਪੈਸ਼ਲ ਨਾ ਇੱਕ ਆਪਾਂ ਇੱਕ ਚੀਜ਼ ਲਾਂਚ ਕੀਤੀ ਹੈ ਜਿਹੜੀ ਕਿ ਖਾਸ ਕਰਕੇ ਕਮਰਸ਼ੀਅਲ ਗੱਡੀਆਂ ਲਈ ਹੈ। ਹੁਣ ਦੇਖੋ, ਜਿਹੜੀ ਗੱਡੀਆਂ ਨਾ ਆਪਣਾ ਡੇਲੀ ਬਹੁਤ ਚੱਲਦੀਆਂ ਨੇ, ਫੈਕਟਰੀ ਦੀ ਗੱਡੀਆਂ, ਉਹਨਾਂ 'ਚ ਕੀ ਹੁੰਦਾ ਕਿ ਤੇਲ ਚੋਰੀ ਦੀ ਇੱਕ ਸਮੱਸਿਆ ਜਾਂ ਕੀ ਹੁੰਦਾ ਕਿ ਤੇਲ ਘੱਟ ਭਰਾਇਆ ਗਿਆ ਤੇ ਪਰਚੀ ਵੱਧ ਦੀ ਦਿੱਤੀ ਗਈ। ਹੁਣ ਉਸ ਦੇ ਵਿੱਚ ਇਹ ਕੀ ਹੈ, ਅਸੀਂ ਸਪੈਸ਼ਲ ਜਿਹੜੀ ਡਿਵਾਈਸ ਕੱਢੀ ਹੈਗੀ ਹੈ, ਉਹਦੇ ਨਾਲ ਕੀ ਹੈ ਕਿ ਤੁਹਾਨੂੰ ਤੇਲ ਜਿਹੜਾ ਨਾ ਗੱਡੀ ਦਾ ਲਾਈਵ ਤੁਹਾਡੇ ਫੋਨ ਤੇ ਦਿਖੇਗਾ ਪਹਿਲੇ।
ਇਹ ਵੀਡੀਓ ਡਰਾਈਵਰਾਂ ਨੂੰ ਤਾਂ ਨਹੀਂ ਚੰਗੀ ਲੱਗਣੀ ਜਿਹੜੇ ਟਾਂਕਾ ਲਾਉਂਦੇ ਨੇ।
ਇੱਕ ਤਾਂ ਫੋਨ ਤੇ ਲਾਈਵ ਤੇਲ ਦਿਖੂਗਾ, ਫਿਰ ਪਤਾ ਲੱਗੂਗਾ ਕਿ ਦਿਨ ਦੀ ਸ਼ੁਰੂਆਤ ਦੇ ਵਿੱਚ ਕਿੰਨਾ ਤੇਲ ਸੀਗਾ, ਕਿੰਨਾ ਭਰਿਆ ਗਿਆ, ਜੇ ਉਹਦੀ ਖਪਤ ਹੋਈ, ਕਿੰਨੀ ਖਪਤ ਹੋਈ, ਕਿੰਨੀ ਉਹਨੇ ਮਾਈਲੇਜ ਕੱਢੀ। ਫਿਰ ਜੇ ਉਹਨੇ ਤੇਲ ਕੱਢਿਆ, ਚਾਹੇ ਉਹਨੇ ਟੈਂਕੀ ਚੋਂ ਕੱਢਿਆ, ਚਾਹੇ ਉਹਨੇ ਬੈਕ ਪਾਈਪ ਚੋਂ ਕੱਢਿਆ, ਕਿੰਨੇ ਲੀਟਰ, ਕਿੰਨੇ ਵਜੇ, ਕਿਹੜੀ ਜਗ੍ਹਾ ਤੇ ਤੇ ਕਿੰਨੀ ਵਾਰ 'ਚ, ਸਾਰਾ ਕੁਝ ਤੁਹਾਨੂੰ ਫੋਨ ਤੇ ਦੇ ਦਾਂਗੇ।
ਅੱਗੇ ਬੋਲੋ।
ਜਿਹੜਾ ਵੀ ਇਹ ਵੀਡੀਓ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਕਰੇਗਾ ਤੇ ਸਾਨੂੰ ਸਾਨੂੰ ਨਾਲ ਲਿਆ ਕੇ ਸਕਰੀਨਸ਼ਾਟ ਦਿਖਾਏਗਾ, ਉਹਨੂੰ ਸਪੈਸ਼ਲ ਆਫਰ ਹੈ, ਉਹਦੇ ਲਈ ਪੰਜ ਸੌ ਰੁਪਏ ਅਸੀਂ ਐਡੀਸ਼ਨਲੀ ਆਫ ਦੇਵਾਂਗੇ। ਜੇ ਕੋਈ ਆਨਲਾਈਨ ਖਰੀਦ ਕੇ ਵੀ ਆਂਦਾ ਹੈ ਤੇ ਉਹਨੂੰ ਵੀ ਅਸੀਂ ਸਪੈਸ਼ਲ ਕੁਝ ਮਹੀਨੇ ਅਸੀਂ ਐਕਸਟਰਾ ਉਹਨੂੰ ਸਬਸਕ੍ਰਿਪਸ਼ਨ ਦੇਵਾਂਗੇ ਇਹਦੇ ਵਿੱਚ। ਧੰਨਵਾਦ।
ਟਰੈਕਰ ਫੋਰ you ਇਹ ਨਾਮ ਆ ਜੀ ਇੱਕ G P S tracker ਦਾ, ਜੋ ਕਿ ਲੁਧਿਆਣਾ ਬੇਸਡ ਕੰਪਨੀ ਹੈ। ਅਸੀਂ ਪਹੁੰਚੇ ਹਾਂ ਜੀ ਉਹਨਾਂ ਦੇ ਸਟਾਲ ਤੇ, ਕਰਦੇ ਹਾਂ ਸਰਦਾਰ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ Maha Punjab U S A ਤੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ Maha Punjab U S A channel ਦਾ, ਜਿਹੜੇ ਕਿ ਸਾਡੇ ਸਟਾਲ ਤੇ ਆ ਕੇ ਤੇ ਐਗਜ਼ੀਬਿਸ਼ਨ ਸ਼ੋਅ ਨੂੰ ਪੂਰਾ ਕਵਰ ਕਰ ਰਹੇ ਨੇ।
ਵੀਰੇ, ਗੱਲ ਕਰਦੇ ਆ ਜਿਹੜਾ ਲਿਖਿਆ ਵੀ ਘਰ ਬੈਠੇ ਫੋਨ ਤੋਂ ਚੱਲਦੀ ਗੱਡੀ ਬੰਦ ਕਰੋ। ਲੋਕ ਤਾਂ ਗੱਡੀਆਂ ਚਲਾਉਣ ਦੀ ਗੱਲ ਕਰਦੇ ਆ ਤੇ ਬੰਦ ਕਰਨ ਦਾ ਕੀ ਮਸਲਾ ਹੋਇਆ?
ਇੱਦਾਂ ਨਾ ਜੀ, ਚਲਾਣੀ ਤਾਂ ਆਪਾਂ ਵੇ, ਪਰ ਜੇ ਗੱਡੀ ਚੋਰੀ ਹੋ ਜੇ ਫਿਰ ਬੰਦ ਵੀ ਸਾਨੂੰ।
ਅੱਛਾ, ਚੋਰ ਦੀ ਗੱਡੀ ਬੰਦ ਕਰ ਦਿੰਦੇ ਆ। ਮ- ਮੰਨ ਲਓ ਵੀ ਘਰ ਖੜੀ ਗੱਡੀ ਕੋਈ ਲੈ ਕੇ ਚਲਿਆ ਗਿਆ, ਘਰ ਖੜੀ ਗੱਡੀ ਨੂੰ ਕੋਈ ਲੈ ਕੇ ਚਲਿਆ ਗਿਆ ਤਾਂ ਤੁਸੀਂ ਘਰੇ ਬੈਠੇ ਬੰਦ ਕਰ ਦੋਗੇ, ਉਹਦਾ ਫਸ ਗਿਆ ਚੌਂਕ 'ਚ।
ਬਿਲਕੁਲ ਜੀ, ਆਲ ਓਵਰ ਇੰਡੀਆ ਜਿੱਥੇ ਮਰਜ਼ੀ ਗੱਡੀ ਹੋਏ, ਤੁਸੀਂ ਆਪਣੇ ਫੋਨ ਤੋਂ ਗੱਡੀ ਬੰਦ ਕਰ ਦਿਓ, ਗੱਡੀ ਉੱਥੇ ਹੀ ਰੁਕ ਜਾਏਗੀ।
ਚੱਲੂ ਵੀ ਫੋਨ ਨਾਲ?
ਚੱਲੇਗੀ ਨਹੀਂ, ਲੌਕ ਜਾਂ ਅਨਲੌਕ ਹੋਏਗਾ, ਪਰ ਜੇ ਤੁਸੀਂ ਲੌਕ ਕਰਤਾ ਤਾਂ ਗੱਡੀ ਉੱਥੇ ਲੌਕ ਹੋ ਗਈ, ਇੰਜਨ ਲੌਕ ਹੈ, ਗੱਡੀ ਅੱਗੇ ਨਹੀਂ। ਤੁਸੀਂ ਆਪ ਵੀ ਚਾਬੀ ਲੈ ਕੇ ਜਾਓਗੇ, ਗੱਡੀ ਸੈਲਫ ਨਹੀਂ ਚੱਕੂਗੀ। ਤੁਸੀਂ ਅਨਲੌਕ ਕਰੋਗੇ ਫੋਨ ਤੋਂ, ਫਿਰ ਹੀ ਸੈਲਫ ਚੱਕੇਗੀ।
ਦੋਸਤੋ, ਹੁਣ ਤਾਂ ਪਤਾ ਉਦੋਂ ਲੱਗਦਾ, ਕਹਿੰਦਾ ਬੱਕੀ ਯਾਰ ਦੀ ਨਜ਼ਰ ਨਾ ਆਵੇ, ਉੱਡਦੀ ਧੂੜ ਦਿਖੇ। ਮਗਰ ਮਗਰ ਧੂੜ ਦਿਖਦੀ ਰਹਿ ਜਾਂਦੀ ਹੈ ਤੇ ਗੱਡੀ ਉੱਡ ਜਾਂਦੀ ਹੈ। ਆਹ ਸਿਸਟਮ ਤੁਸੀਂ ਬੜਾ ਆਲਾ ਕੱਢ ਦਿੱਤਾ ਵੀ ਘਰ ਬੈਠੇ ਆ, ਤੁਹਾਨੂੰ ਪਤਾ ਵੀ ਉੱਪਰੋਂ ਦੇਖਦੇ ਆ ਵੀ ਥੱਲੇ ਗੱਡੀ ਐ ਨਹੀਂ ਜਾਂ ਬਾਹਰ ਗੱਡੀ ਐ ਨਹੀਂ, ਮੋਬਾਈਲ ਤੋਂ ਗੱਡੀ ਬੰਦ ਕਰਤੀ। ਚੋਰ ਨੂੰ ਤਾਂ ਆਪ ਹੀ ਦਿੱਕਤਾਂ ਪੈ ਗਈਆਂ। ਤੇ ਦੂਜਾ ਵੀਰੇ, ਇਹ ਗੱਲ ਕਰਨੀ ਸੀ, ਜਿਹੜਾ ਤੁਸੀਂ ਲਿਖਿਆ ਇਹ ਇਹਦੇ 'ਚ ਆਇਆ ਵੀ ਸੇਵ ਫਿਊਲ, ਇਹ ਤੇਲ ਦੀ ਬਚਤ ਕਿਵੇਂ ਕਰੂਗਾ?
ਤੇਲ ਦੀ ਬਚਤ ਦੇ ਇਹਦੇ ਨਾ ਦੋ ਤਰੀਕੇ ਨੇ। ਇੱਕ ਤਾਂ ਹੈਗਾ ਜੀ ਆਪਾਂ ਪਰਸਨਲ ਗੱਡੀਆਂ, ਤੁਹਾਡੇ ਡਰਾਈਵਰ ਚਲਾਉਂਦੇ ਨੇ ਗੱਡੀ ਨੂੰ। ਹੁਣ ਉਹ ਕੀ ਹੁੰਦਾ ਕਿ ਉਹ ਗੱਡੀ ਨੂੰ ਰਫਲੀ ਚਲਾਉਂਦੇ ਨੇ, ਖਿੱਚੀ ਜਾਂਦੇ ਨੇ, ਓਵਰ ਸਪੀਡ ਕਰਦੇ ਨੇ। ਤੁਸੀਂ ਇਹਦੇ ਲਿਮਿਟ ਸੈੱਟ ਕਰੋ, ਜਦੋਂ ਉਹ ਲਿਮਿਟ ਪਾਰ ਹੋਏਗੀ ਤੁਹਾਨੂੰ ਫੋਨ ਤੇ ਅਲਰਟ ਆ ਜਾਏਗਾ ਕਿ ਇਹਨੇ ਓਵਰ ਲਿਮਿਟ ਕਰ ਰਿਹਾ, ਓਵਰ ਸਪੀਡ ਤੇ ਚਲਾ ਰਿਹਾ।
ਇਹ ਇਹ ਤਾਂ ਦੂਜਾ ਇਹ ਦੁਰਘਟਨਾ ਤੋਂ ਵੀ ਬਚਾਅ ਹੋਊਗਾ। ਜਿਵੇਂ ਹੁਣ ਸਕੂਲਾਂ ਵਗੈਰਾ 'ਚ ਗੱਡੀਆਂ ਚੱਲਦੀਆਂ ਨੇ, ਤੇ ਉਹਦੇ ਪਿੱਛੇ ਲਿਖਿਆ ਜਾਂਦਾ ਜੀ ਕੰਪਲੇਂਟ ਕਰੋ। ਕੰਪਲੇਂਟ ਕਰਦੇ ਆ, ਉੱਤੋਂ ਅਗਲਾ ਕੋਈ ਬਹਾਨਾ ਮਾਰ ਦਿੰਦਾ ਜੀ ਮੈਨੂੰ ਜ਼ਰੂਰੀ ਹੋ ਗਿਆ ਸੀਗਾ ਜੀ, ਮੈਂ ਲੇਟ ਹੋ ਰਿਹਾ ਸੀ ਜੀ, ਇਹ ਹੋ ਗਈ। ਤੇ ਘਰ ਬੈਠੇ ਉਹਦੇ ਤੇ ਨਜ਼ਰ ਰੱਖਣਗੇ, ਦਫ਼ਤਰ ਬੈਠੇ ਨਜ਼ਰ ਰੱਖਣਗੇ ਕਿ ਸਾਡੀ ਗੱਡੀ ਕਿਸ ਤਰੀਕੇ ਨਾਲ ਵਰਤ ਰਹੀ ਹੈ। ਇਹੀ ਕਹਿਣਾ ਚਾਹੁੰਦੇ
ਬਿਲਕੁਲ ਜੀ, ਹਾਂਜੀ ਹਾਂਜੀ। ਇਹਦੇ ਵਿੱਚ ਇੱਥੋਂ ਤੱਕ ਸਾਡੇ ਸਕੂਲਾਂ ਦੇ ਵਿੱਚ ਲੱਗੇ ਹੋਏ ਨੇ। ਸਾਡੇ ਪੰਜਾਬ 'ਚ ਬਹੁਤ ਸਕੂਲ ਹੈਗੇ, ਸਾਡੇ ਕੋਲ ਪੱਚੀ ਤੋਂ ਤੀਹ ਸਕੂਲ ਨੇ ਜਿਨ੍ਹਾਂ 'ਚ ਅਸੀਂ ਕੰਮ ਕਰ ਰਹੇ ਹਾਂ। ਤੇ ਉਹਨਾਂ ਨੂੰ ਇਹੀ ਹੁੰਦਾ ਤੇ ਪੇਰੈਂਟਸ ਨੂੰ ਵੀ ਡਿਟੇਲ ਦੇ ਰਹਿੰਦੇ ਨੇ ਕਿ ਪੇਰੈਂਟਸ ਘਰ ਬੈਠੇ ਦੇਖ ਲੈਣਗੇ ਕਿ ਮੇਰਾ ਬੱਚਾ ਕਿੱਥੇ ਪਹੁੰਚ ਗਿਆ, ਕਿ ਮੇਰੇ ਘਰ ਦੇ ਨੇੜੇ ਆ ਗਿਆ, ਨਹੀਂ ਆਇਆ। ਉਹਨਾਂ ਨੂੰ ਬਾਹਰ ਖੜੇ ਜ਼ਿਆਦਾ ਦੇਰ ਸਮੱਸਿਆ ਇਹ ਨਹੀਂ ਹੁੰਦੀ ਕਿ ਵੇਟ ਕਰਨਾ ਧੁੱਪੇ ਜਾਂ ਮੀਂਹ ਦੇ ਵਿੱਚ। ਉਸੇ ਟਾਈਮ ਬਾਹਰ ਜਾਂਦੇ ਜਦੋਂ ਬੱਸ ਉਹਨਾਂ ਦੇ ਨੇੜੇ ਆ ਜਾਂਦੀ ਹੈ ਜੀ।
ਕਿਉਂ ਛਤਰੀ ਲੈ ਕੇ ਬਾਹਰ ਖੜਨ ਦੀ ਜ਼ਰੂਰਤ ਨਹੀਂ, ਨਾ ਧੁੱਪ 'ਚ ਮਰਨ ਦੀ ਜ਼ਰੂਰਤ ਆ। ਲੋਕੇਸ਼ਨ ਤੋਂ ਦੇਖ ਲੈਣਾ ਕਿ ਸਾਡਾ ਬੱਚਾ ਕਿੱਥੇ ਆ ਗਿਆ, ਉੱਥੋਂ ਜਾ ਕੇ ਬੱਚੇ ਨੂੰ ਰਿਸੀਵ ਕਰ ਲੈਣਾ।
ਬਿਲਕੁਲ ਜੀ, ਉਹਨਾਂ ਨੂੰ ਮਤਲਬ ਹੁਣ ਜਿਹੜਾ ਸਪੀਡ ਦਾ ਤੁਸੀਂ ਕਿਹਾ, ਸਕੂਲਾਂ ਦੇ ਵਿੱਚ ਕੀ ਹੁੰਦਾ ਕਿ ਬੱਚਿਆਂ ਦੀ ਜਿਹੜੀ ਗੱਡੀਆਂ ਨੇ ਨਾ, ਉਹਨਾਂ ਨਾਲ ਬੜੀ ਇੱਕ ਭਾਵਨਾ ਜੁੜੀ ਹੁੰਦੀ ਹੈ ਕਿ ਹੁਣ ਜਿਹੜਾ ਡਰਾਈਵਰ ਹੈ, ਜੇ ਉਹ ਗਲਤ ਦਿਸ਼ਾ ਚਲਾਉਂਦਾ ਹੈ ਜਾਂ ਗਲਤ ਰੋਂਗ ਸਾਈਡ 'ਚ ਹੋ ਜਾਂਦਾ ਹੈ ਜਾਂ ਬਹੁਤ ਜ਼ਿਆਦਾ ਓਵਰ ਸਪੀਡ ਕਰਦਾ ਹੈ, ਹਾਰਸ਼ ਬ੍ਰੇਕਿੰਗ ਕਰਦਾ ਹੈ, ਇਹਦੇ ਬੜੇ ਤਰ੍ਹਾਂ ਦੇ ਫੀਚਰ ਨੇ ਜਿਹਨਾਂ ਤੁਹਾਨੂੰ ਫੋਨ ਤੇ ਪਤਾ ਲੱਗ ਜਾਏਗਾ। ਤੁਸੀਂ ਫੋਨ ਤੋਂ ਵਿਦ ਪ੍ਰੂਫ ਕੰਪਲੇਂਟ ਕਰ ਸਕਦੇ ਹੋ। ਉਂਝ ਤਾਂ ਬੰਦਾ ਮੁਕਰ ਜਾਏਗਾ, ਇੱਥੇ ਬੰਦਾ ਮੁਕਰ ਨਹੀਂ ਪਾਏਗਾ।
ਬਿਲਕੁਲ ਸਹੀ ਗੱਲ ਆ। ਬੜੀ ਵਾਰੀ ਸੁਣਨਾ ਚਾਹੁੰਦਾ, ਸਕੂਲ ਵਾਲੇ ਆਪਣੇ ਡਰਾਈਵਰ ਦੀ ਗਲਤੀ ਛੁਪਾਉਣ ਨੂੰ ਸ਼ਿਕਾਇਤ ਕਰਨ ਵਾਲੇ ਦੇ ਅੱਗੇ ਹਾਜ਼ਰੀ ਦੂਜਾ ਡਰਾਈਵਰ ਕਰ ਦਿੰਦੇ ਆ, ਨਹੀਂ ਜੀ ਸਾਡਾ ਤਾਂ ਇਹ ਚਲਾਉਂਦਾ ਸੀਗਾ।
ਬਿਲਕੁਲ ਜੀ, ਇਹੀ ਕੰਮ ਹੁੰਦਾ ਜੀ, ਪਰ ਇੱਥੇ ਉਹ ਹੱਲ ਨਹੀਂ ਹੋ ਪਾਏਗਾ, ਉਹਨਾਂ ਨੂੰ ਮੰਨਣਾ ਹੀ ਪਏਗਾ ਆਪਣੀ ਗਲਤੀ ਦੇ ਬਾਰੇ।
ਜਾਣੀ ਦੀ ਸਾਰੀਆਂ ਸਮੱਸਿਆਵਾਂ ਦਾ ਇੱਕੋ ਹੱਲ ਕੱਢਤਾ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਤਾਂ ਹੋ ਗਿਆ ਕਮਰਸ਼ੀਅਲ ਵਹੀਕਲ ਲਈ, ਤੇ ਆਪਣੀਆਂ ਕਾਰਾਂ ਲਈ?
ਆਪਣੀਆਂ ਕਾਰਾਂ ਦੇ ਲਈ ਜਿਹੜਾ ਤਾਂ ਤੁਹਾਨੂੰ ਦੱਸਿਆ ਕਿ ਫੋਨ ਤੋਂ ਇੰਜਨ ਬੰਦ ਵਾਲਾ, ਇਹ ਐਂਟੀ ਥੈਫਟ ਡਿਵਾਈਸ ਹੈ, ਇਹ ਆਪਣੀ ਕਾਰਾਂ ਦੇ ਲਈ ਹੈ। ਹੁਣ ਕੀ ਹੈ ਕਿ ਤੁਹਾਡੇ ਬੱਚੇ ਜਾਂਦੇ ਨੇ ਇਕੱਲੇ, ਕਈ ਵਾਰੀ ਕੀ ਹੁੰਦਾ ਕਿ ਡਰਾਈਵਰ ਦੇ ਨਾਲ ਜਾ ਰਹੇ ਹੈ ਜਾਂ ਬੱਚੇ ਨੇ ਨਵਾਂ ਨਵਾਂ ਤੁਹਾਡੇ ਸਕੂਟਰ, ਮੋਟਰਸਾਈਕਲ ਜਾਂ ਗੱਡੀ ਨੂੰ ਚਲਾਉਣਾ ਸਿੱਖਿਆ। ਹੁਣ ਉਹਦੇ ਵਿੱਚ ਤੁਸੀਂ ਘਰ ਤੇ ਬੈਠੇ ਆਪਣੇ ਹੱਥਾਂ ਦੇ ਵਿੱਚ ਕਹਿ ਲਓ ਕਿ ਫਿੰਗਰ ਟਿਪਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਬੱਚਾ ਤੁਹਾਡਾ ਸੇਫ ਹੈ, ਬੱਚਾ ਕਿਤੇ ਗਲਤ ਡਰਾਈਵ ਤਾਂ ਨਹੀਂ ਕਰ ਰਿਹਾ। ਜੇ ਬੱਚਾ ਰਾਤ ਨੂੰ ਦੇਰ ਆ ਰਿਹਾ, ਤੁਹਾਨੂੰ ਬਾਰ-ਬਾਰ ਉਹਨੂੰ ਫੋਨ ਕਰਕੇ ਪਰੇਸ਼ਾਨ ਕਰਨ ਦੀ ਲੋੜ ਨਹੀਂ ਹੈ। ਪਰਿਵਾਰ ਦੇ ਮੈਂਬਰ ਨੂੰ ਫੋਨ ਨਾ ਕਰੋ ਬਾਰ-ਬਾਰ, ਤੁਸੀਂ ਫੋਨ ਤੇ ਦੇਖ ਲਓ ਕਿ ਕਿੱਥੇ ਪਹੁੰਚ ਗਿਆ। ਤੁਹਾਨੂੰ ਉੱਥੇ ਇੰਤਜ਼ਾਰ ਕਰਨ ਦੀ ਲੋੜ ਨਹੀਂ, ਤੁਹਾਨੂੰ ਉੱਧਰੋਂ ਪਤਾ ਹੋਏਗਾ।
ਕਈਆਂ ਲਈ ਤਾਂ ਇਹ ਪੰਗੇ ਦਾ ਕੰਮ ਹੋ ਗਿਆ, ਬੱਚੇ ਕਹਿੰਦੇ ਕਿਤੇ ਹੋਰ ਨੇ ਤੇ ਚਲੇ ਕਿਤੇ ਹੋਰ ਜਾਂਦੇ ਨੇ। ਇਹ ਤੋਂ ਇਹ ਬੱਚਿਆਂ ਤੇ ਵੀ ਨਜ਼ਰ ਰਹੂਗੀ ਕਿ ਸਾਡੇ ਬੱਚੇ ਕਿੱਥੇ ਨੇ।
ਦੇਖੋ, ਪਰਿਵਾਰਕ ਸਮੱਸਿਆ ਹੈਗੀ ਹੈ ਕਿ ਬੱਚਿਆਂ ਦੀ ਸੇਫਟੀ ਅੱਜ ਦੇ ਟਾਈਮ ਤੇ ਜਿੰਨੇ ਦੇਖੋ ਹੋ ਰਹੇ ਆ ਨਾ, ਬੜੇ ਜ਼ਿਆਦਾ ਇਹੋ ਜਿਹੇ ਹੋ ਰਹੀਆਂ ਦਿੱਕਤਾਂ ਆ ਰਹੀਆਂ ਨੇ ਕਿ ਗੱਡੀਆਂ ਦੇ ਸਨੇ ਬੱਚੇ ਸਨੇ ਵਿੱਚ ਕਹੀ ਜਾਂਦਾ ਕਿ ਬੱਚੇ ਸਨੇ ਲੈ ਗਏ ਜੀ ਗੱਡੀ, ਜਾਂ ਬੱਚੇ ਇਕੱਲੇ ਨੇ, ਬੱਚੇ ਤੋਂ ਖੋਹ ਲਈ ਗੱਡੀ, ਜਾਂ ਬੱਚਾ ਕਿਤੇ ਭਟਕ ਗਿਆ, ਜਾਂ ਬੱਚਾ ਰਾਤ ਨੂੰ ਦੇਰ ਆਇਆ, ਕੋਈ ਉਹਨਾਂ ਨਾਲ ਕੋਈ ਦੁਰਘਟਨਾ ਹੋਏ ਤਾਂ ਆਪਾਂ ਉਹਦਾ ਬਚਾਅ ਕਰ ਸਕਦੇ ਜੇ ਆਪਾਂ ਟਰੈਕਿੰਗ ਦੇਖ ਰਹੇ ਹਾਂ ਉਹਦੀ।
ਬਿਲਕੁਲ, ਜਿਸ ਗੱਡੀ 'ਚ ਲੱਗਿਆ, ਪਹਿਲੀ ਗੱਲ ਤਾਂ ਚੋਰਾਂ ਦਾ ਪ੍ਰਬੰਧ ਹੋ ਗਿਆ, ਦੂਸਰੀ ਗੱਲ ਹੋ ਗਈ ਜਿਵੇਂ ਸਕੂਲ ਵਗੈਰਾ ਦੀਆਂ ਗੱਡੀਆਂ ਜਾਂ ਜਿਹੜੇ ਡਰਾਈਵਰ ਗੱਡੀਆਂ ਚਲਾਉਂਦੇ ਆ ਰਫਲੀ ਗੱਡੀ ਨਹੀਂ ਚਲਾਉਣਗੇ, ਤੀਸਰਾ ਜਿਹੜਾ ਵੀ ਵਹੀਕਲ ਲੈ ਕੇ ਗੱਡੀ ਲੈ ਕੇ ਗਿਆ ਉਹ ਕਿਸ ਤਰੀਕੇ ਨਾਲ ਚਲਾ ਰਿਹਾ ਜਾਂ ਬੱਚਾ ਕਿੱਥੇ ਆ ਕਿੱਥੇ ਨਹੀਂ, ਸਾਰੀ ਲੋਕੇਸ਼ਨ ਦਾ ਪਤਾ ਲੱਗੂਗਾ। ਇਸ ਤੋਂ ਬਿਨਾਂ ਕੋਈ ਇਹਦੀ ਸਪੈਸ਼ਲਿਸਟ?
ਇੱਕ ਸਪੈਸ਼ਲ ਨਾ ਇੱਕ ਆਪਾਂ ਇੱਕ ਚੀਜ਼ ਲਾਂਚ ਕੀਤੀ ਹੈ ਜਿਹੜੀ ਕਿ ਖਾਸ ਕਰਕੇ ਕਮਰਸ਼ੀਅਲ ਗੱਡੀਆਂ ਲਈ ਹੈ। ਹੁਣ ਦੇਖੋ, ਜਿਹੜੀ ਗੱਡੀਆਂ ਨਾ ਆਪਣਾ ਡੇਲੀ ਬਹੁਤ ਚੱਲਦੀਆਂ ਨੇ ਫੈਕਟਰੀ ਦੀ ਗੱਡੀਆਂ, ਉਹਨਾਂ 'ਚ ਕੀ ਹੁੰਦਾ ਕਿ ਤੇਲ ਚੋਰੀ ਦੀ ਇੱਕ ਸਮੱਸਿਆ ਜਾਂ ਕੀ ਹੁੰਦਾ ਕਿ ਤੇਲ ਘੱਟ ਭਰਾਇਆ ਗਿਆ ਤੇ ਪਰਚੀ ਵੱਧ ਦੀ ਦਿੱਤੀ ਗਈ। ਹੁਣ ਉਸ ਦੇ ਵਿੱਚ ਇਹ ਕੀ ਹੈ, ਅਸੀਂ ਸਪੈਸ਼ਲ ਜਿਹੜੀ ਡਿਵਾਈਸ ਕੱਢੀ ਹੈਗੀ ਹੈ, ਉਹਦੇ ਨਾਲ ਕੀ ਹੈ ਕਿ ਤੁਹਾਨੂੰ ਤੇਲ ਜਿਹੜਾ ਨਾ ਗੱਡੀ ਦਾ ਲਾਈਵ ਤੁਹਾਡੇ ਫੋਨ ਤੇ ਦਿਖੇਗਾ ਪਹਿਲੇ।
ਇਹ ਵੀਡੀਓ ਡਰਾਈਵਰਾਂ ਨੂੰ ਤਾਂ ਨਹੀਂ ਚੰਗੀ ਲੱਗਣੀ ਜਿਹੜੇ ਟਾਂਕਾ ਲਾਉਂਦੇ ਨੇ।
ਇੱਕ ਤਾਂ ਫੋਨ ਤੇ ਲਾਈਵ ਤੇਲ ਦਿਖੂਗਾ, ਫਿਰ ਪਤਾ ਲੱਗੂਗਾ ਕਿ ਦਿਨ ਦੀ ਸ਼ੁਰੂਆਤ ਦੇ ਵਿੱਚ ਕਿੰਨਾ ਤੇਲ ਸੀਗਾ, ਕਿੰਨਾ ਭਰਿਆ ਗਿਆ, ਜੇ ਉਹਦੀ ਖਪਤ ਹੋਈ, ਕਿੰਨੀ ਖਪਤ ਹੋਈ, ਕਿੰਨੀ ਉਹਨੇ ਮਾਈਲੇਜ ਕੱਢੀ। ਫਿਰ ਜੇ ਉਹਨੇ ਤੇਲ ਕੱਢਿਆ, ਚਾਹੇ ਉਹਨੇ ਟੈਂਕੀ ਚੋਂ ਕੱਢਿਆ, ਚਾਹੇ ਉਹਨੇ ਬੈਕ ਪਾਈਪ ਚੋਂ ਕੱਢਿਆ, ਕਿੰਨੇ ਲੀਟਰ, ਕਿੰਨੇ ਵਜੇ, ਕਿਹੜੀ ਜਗ੍ਹਾ ਤੇ ਤੇ ਕਿੰਨੀ ਵਾਰ 'ਚ, ਸਾਰਾ ਕੁਝ ਤੁਹਾਨੂੰ ਫੋਨ ਤੇ ਦੇ ਦਾਂਗੇ।
ਇਹ ਚੈਨਲ ਤੇ ਵੀਡੀਓ ਦੇਖ ਕੇ ਕੋਈ ਵੀ ਇਸ ਡਿਵਾਈਸ ਨੂੰ ਖਰੀਦਣ ਲਈ ਆਉਂਦਾ ਤੇ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰੂਗਾ ਜੀ?
ਸਾਡਾ tracker for you G P S ਦੇ ਨਾਂ ਤੇ ਲੁਧਿਆਣੇ ਦੁਗਰੀ ਰੋਡ ਤੇ ਹੈਗਾ। ਤੁਸੀਂ ਗੂਗਲ ਤੇ ਸਰਚ ਕਰ ਲਓ ਟਰੈਕਰ ਫॉर you, ਤੁਹਾਡੇ ਕੋਲ ਲੋਕੇਸ਼ਨ ਆ ਜਾਏਗੀ। ਚਾਹੇ ਜੇ ਤੁਸੀਂ ਸਾਡੇ ਤੋਂ ਆਨਲਾਈਨ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ Amazon ਤੇ ਸਰਚ ਕਰੋ tracker for you G P S, ਤੁਹਾਡੇ ਕੋਲ ਉੱਤੇ ਸਾਡਾ ਪ੍ਰੋਡਕਟ ਆ ਜਾਏਗਾ। ਬਾਕੀ Maha Punjab ਦੇ ਜਿਹੜੇ ਵੀ ਵਿਊਅਰਸ ਹੈਗੇ ਨੇ, ਜੇ ਉਹ ਸਾਡੇ ਨਾਲ ਇਹ ਵੀਡੀਓ ਦੇਖ ਕੇ ਸੰਪਰਕ ਕਰਦੇ ਨੇ, ਅਸੀਂ ਉਹਨਾਂ ਨੂੰ ਇੱਕ ਸਪੈਸ਼ਲ ਡਿਸਕਾਊਂਟ ਦੇਵਾਂਗੇ। ਜਿਹੜੇ ਪਹਿਲੇ ਪੰਜ ਯੂਜ਼ਰ ਵੀਡੀਓ ਸ਼ੇਅਰ ਕਰਕੇ ਨਾਲ ਆਉਣਗੇ, ਸਾਨੂੰ ਦਿਖਾਣਗੇ ਕਿ ਵੀਡੀਓ ਸ਼ੇਅਰ ਕਰ ਰਹੇ ਨੇ, ਤੇ ਉਹਨਾਂ ਨੂੰ ਅਸੀਂ ਸਪੈਸ਼ਲ ਅਸੀਂ ਪੰਜ ਸੌ ਰੁਪਏ ਦਾ ਐਕਸਟਰਾ ਆਫ ਦੇਵਾਂਗੇ। ਤੇ ਸਾਡੀ ਜਿਹੜੀ ਸਰਵਿਸ ਹੈਗੀ ਹੈ ਥਰੂ ਆਊਟ ਪੰਜਾਬ, ਘਰ ਜਾ ਕੇ ਅਸੀਂ ਫਿਟਿੰਗ ਕਰਕੇ ਦੇਵਾਂਗੇ, ਸਰਵਿਸ ਦੇਵਾਂਗੇ ਉਹਨਾਂ ਨੂੰ।
ਲਓ ਵੀ ਦੋਸਤੋ, ਚੀਜ਼ ਬੜੀ ਛੋਟੀ ਜੀ ਆ, ਫਾਇਦੇ ਬੜੇ ਨੇ। ਆਪਣੇ ਆਪ ਆਪਾਂ ਦੇਖੀਏ ਵੀ ਅਸੀਂ ਕਿਹੜੀ ਕਿਹੜੀ ਚੀਜ਼ ਤੇ ਨਜ਼ਰ ਰੱਖਾਂਗੇ, ਉਹ ਇਕੱਲੇ ਹਰ ਚੀਜ਼ ਦੇ ਉੱਤੇ ਨਜ਼ਰ ਰੱਖਣ ਲਈ ਇੱਕ ਡਿਵਾਈਸ ਆ ਗਈ ਆ। ਉੱਤੋਂ ਆਫਰ ਵੀ ਲਾ ਦਿੱਤੀ ਹੈ ਕਿ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਕਰਕੇ ਆਊਗਾ, ਪੰਜ ਸੌ ਰੁਪਏ ਦਾ ਇਨਾਮ, ਤੇ ਨਾਲੇ ਘਰੇ ਫਿੱਟ ਕਰਨਾ, ਆਨਲਾਈਨ ਆਫਲਾਈਨ ਤੁਸੀਂ ਬਿਲਕੁਲ ਖਰੀਦ ਸਕਦੇ ਹੋ।